ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਦਿੱਗਜ ਐਕਟਰ ਸੁਨੀਲ ਸ਼ੇਟੀ ਦੇ ਬੇਟੇ Ahan Shetty ਦੀ, ਜਿਨ੍ਹਾਂ ਦੀ ਅਪਕਮਿੰਗ ਫਿਲਮ Border 2 ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਇਹ ਉਹ ਫਿਲਮ ਹੈ ਜਿਸ ਨੂੰ ਹਰ ਇੱਕ ਇੰਡੀਅਨ ਬਹੁਤ ਜ਼ਿਆਦਾ ਪਿਆਰ ਕਰਦਾ। ਦੱਸਦੀ ਹੈ ਕਿ ਬਾਰਡਰ ਜਦੋਂ ਫਿਲਮ ਰਿਲੀਜ਼ ਹੋਈ ਸੀਗੀ ਤਾਂ ਦਰਸ਼ਕਾਂ ਦੇ ਵੱਲੋਂ ਖੁੱਲੇ ਦਿਲ ਦੇ ਨਾਲ ਇਸ ਨੂੰ ਪਿਆਰ ਦਿੱਤਾ ਗਿਆ ਸੀਗਾ ਤੇ ਹੁਣ ਉਸ ਦਾ ਪਾਰਟ 2 ਯਾਨੀ ਕਿ Border 2 ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ ਤੇ ਇਹ ਫਿਲਮ ਜੋ ਆ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਇੰਤਜ਼ਾਰ ਕੀਤੀ ਜਾਣ ਵਾਲੀ ਫਿਲਮ ਹੈ। ਇਸ ਦੇ ਵਿੱਚ ਦੱਸ ਦਈਏ ਸਨੀ ਦਿਓਲ ਤਾਂ ਹੋਣਗੇ ਹੀ ਹੋਣਗੇ, ਇਸ ਤੋਂ ਇਲਾਵਾ Ahan Shetty ਜੋ ਕਿ ਸੁਨੀਲ ਸ਼ੇਟੀ ਦੇ ਬੇਟੇ ਆ। ਸੁਨੀਲ ਸ਼ੇਟੀ ਪਹਿਲੇ ਪਾਰਟ 'ਚ ਨਜ਼ਰ ਆਏ ਸੀਗੇ ਤਾਂ ਉਹਨਾਂ ਦੇ ਬੇਟੇ Ahan Shetty ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਦਲਜੀਤ ਦੋਸਾਂਝ ਇਸ ਫਿਲਮ ਦੇ ਵਿੱਚ ਦਿਖਾਈ ਦੇਣਗੇ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ Ahan Shetty ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਬੇਹੱਦ ਇਮੋਸ਼ਨਲ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੀਆਂ ਉਮੀਦਾਂ ਤੇ ਆਪਣੇ ਸਟਰਗਲ ਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ। ਅਹਾਨ ਨੇ ਆਪਣੀ ਪੋਸਟ ਵਿੱਚ ਆਪਣੀ ਪਹਿਲੀ ਫਿਲਮ ਤੜਪ ਦਾ ਜ਼ਿਕਰ ਕਰਦੇ ਹੋਏ ਲਿਖਿਆ ਕਿ ਉਹਨਾਂ ਲਈ ਇੱਕ ਸੁਪਨੇ ਦੀ ਸ਼ੁਰੂਆਤ ਵਰਗੀ ਸੀ ਉਹ ਫਿਲਮ, ਜਿਸ ਵਿੱਚ ਉਮੀਦ, ਡਰ ਤੇ ਬਹੁਤ ਸਾਰੇ ਇਮੋਸ਼ਨਸ ਸ਼ਾਮਿਲ ਸਨ। ਉਹਨਾਂ ਨੇ ਦੱਸਿਆ ਕਿ ਪਹਿਲੀ ਫਿਲਮ ਤੋਂ ਬਾਅਦ ਦਾ ਰਸਤਾ ਉਹਨਾਂ ਲਈ ਬਿਲਕੁਲ ਵੀ ਆਸਾਨ ਨਹੀਂ ਸੀ। ਉਹਨਾਂ ਨੇ ਆਪਣੇ ਐਕਸਪੀਰੀਅੰਸ ਸਾਂਝੇ ਕਰਦੇ ਹੋਏ ਲਿਖਿਆ ਕਿ ਉਹਨਾਂ ਨੂੰ ਕਈ ਵਾਰ ਅਨਿਸ਼ਚਿਤਤਾ ਤੇ ਖਾਮੋਸ਼ ਸਟਰਗਲਸ ਦੇ ਵਿੱਚੋਂ ਗੁਜ਼ਰਨਾ ਪਿਆ, ਪਰ ਇਹਨਾਂ ਸਭ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਪੇਸ਼ੈਂਸ ਰੱਖਣਾ ਸਿਖਾਇਆ। ਉਹਨਾਂ ਨੇ ਲਿਖਿਆ, ਤਰੱਕੀ ਤੇ ਐਕਸਪੀਰੀਅੰਸ ਬਿਨਾਂ ਦਰਦ ਦੇ ਨਹੀਂ ਮਿਲਦੇ। ਇਹਨਾਂ ਤਜਰਬਿਆਂ ਨੇ ਅੱਜ ਮੈਨੂੰ ਇੱਕ ਬਿਹਤਰ ਇਨਸਾਨ ਬਣਾ ਦਿੱਤਾ ਹੈ, ਜਿਸ ਲਈ ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ। Ahan Shetty ਨੇ 23 ਜਨਵਰੀ 2026 ਨੂੰ ਰਿਲੀਜ਼ ਹੋਣ ਵਾਲੀ ਫਿਲਮ Border 2 ਨੂੰ ਲੈ ਕੇ ਆਪਣੇ ਜੀਵਨ ਦਾ ਇੱਕ ਨਵਾਂ ਚੈਪਟਰ ਦੱਸਿਆ। ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦਾ ਦਿਲ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਹੈ, ਸੁਪਨਾ ਹੋਰ ਵੀ ਪਾਵਰਫੁੱਲ ਹੈ। ਉਹਨਾਂ ਨੇ ਪ੍ਰਸ਼ੰਸਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਸਫ਼ਰ ਵਿੱਚ ਉਹਨਾਂ ਦਾ ਸਾਥ ਦੇਣ, ਫਿਲਮ ਨੂੰ ਪੂਰਾ ਜੋ ਹੈ ਸਮਰਥਨ ਦੇਣ। ਜ਼ਿਕਰਯੋਗ ਹੈ, ਅਨੁਰਾਗ ਸਿੰਘ ਦੁਆਰਾ ਨਿਰਦੇਸ਼ਿਤ ਇਸ ਫਿਲਮ ਵਿੱਚ Ahan Shetty ਦੇ ਨਾਲ ਸਨੀ ਦਿਓਲ, ਵਰੁਣ ਧਵਨ, ਦਲਜੀਤ ਦੋਸਾਂਝ, ਮੋਨਾ ਸਿੰਘ, ਮੇਧਾ ਰਾਣਾ, ਸੋਨਮ ਬਾਜਵਾ ਤੇ ਆਨਿਆ ਸਿੰਘ ਵਰਗੇ ਵੱਡੇ ਸਿਤਾਰੇ ਨਜ਼ਰ ਆਉਣਗੇ। ਫਿਲਮ ਨੂੰ ਜੇਪੀ ਦੱਤਾ ਅਤੇ ਨਿਧੀ ਦੱਤਾ ਨੇ ਟੀ ਸੀਰੀਜ਼ ਦੇ ਨਾਲ ਮਿਲ ਕੇ ਪ੍ਰੋਡਿਊਸ ਕੀਤਾ ਹੈ ਤੇ ਇਸ ਫਿਲਮ ਦੀ ਚਰਚਾ ਜੋ ਆ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਇੱਕ ਵਾਰ ਫਿਰ ਸਾਨੂੰ ਦਲਜੀਤ ਦੋਸਾਂਝ, ਸੋਨਮ ਬਾਜਵਾ ਦੀ ਜੋੜੀ ਦੇਖਣ ਨੂੰ ਮਿਲੇਗੀ। ਸਨੀ ਦਿਓਲ ਇੱਕ ਵਾਰ ਫਿਰ ਬਾਰਡਰ ਦੇ ਵਿੱਚ ਜਿਵੇਂ ਉਹਨਾਂ ਨੂੰ ਪਿਆਰ ਮਿਲਿਆ ਸੀਗਾ ਤਾਂ Border 2 ਦੇ ਵਿੱਚ ਵੀ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਪਿਆਰ ਮਿਲੇਗਾ, ਅਜਿਹੀ ਫੈਨਸ ਦੇ ਵੱਲੋਂ ਵੀ ਉਮੀਦ ਕੀਤੀ ਜਾ ਰਹੀ ਹੈ। ਤਾਂ Border 2 ਜੋ ਆ 23 ਜਨਵਰੀ ਨੂੰ ਰਿਲੀਜ਼ ਹੋਵੇਗੀ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਪ੍ਰਮੋਸ਼ਨਸ ਹੋ ਰਹੀਆਂ ਨੇ, ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਸਟੋਰੀਜ਼ ਵਾਇਰਲ ਹੋ ਰਹੀਆਂ ਨੇ ਤੇ ਤੁਸੀਂ ਕਿਸ ਤਰੀਕੇ ਦੇ ਨਾਲ Border 2 ਨੂੰ ਦੇਖਦੇ ਹੋ? ਤੁਹਾਡਾ ਕਿੰਨਾ ਕੁ ਲੰਬਾ ਇੰਤਜ਼ਾਰ ਹੈ ਇਸ ਫਿਲਮ ਨੂੰ ਲੈ ਕੇ ਜਾਂ ਤੁਸੀਂ ਕਿੰਨੇ ਕੁ ਐਕਸਾਈਟਿਡ ਹੋ ਇਸ ਫਿਲਮ ਨੂੰ ਲੈ ਕੇ? ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।